ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਨੂੰ ਕਈ ਵਾਰ ਸੁਪਰੀਮ ਕੋਰਟ ਤੋਂ ਫਟਕਾਰ ਲੱਗ ਚੁੱਕੀ ਹੈ ਕਿ ਤੁਸੀਂ Jagjit singh Dalewal ਦੇ ਨਾਲ ਜਾ ਕੇ ਮੁਲਾਕਾਤ ਕਰੋ, ਉਸ ਨੂੰ ਕਨਵਿੰਸ ਕਰੋ ਕਿ ਉਹ ਆਪਣਾ ਮਰਨ ਵਰਤ ਛੱਡ ਦੇਵੇ। ਜੇ ਗੱਲ ਕਰੀਏ Jagjit singh Dalewal ਦੀ, ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ, ਅਹਿਮ ਅਤੇ ਦਿਲ ਨੂੰ ਦਹਿਲਾਉਣ ਵਾਲੀ ਜਾਣਕਾਰੀ ਸਾਹਮਣੇ ਆ ਰਹੀ ਹੈ, ਕਿਉਂਕਿ Jagjit singh Dalewal ਨੇ ਇਨਕਾਰ ਕਰ ਦਿੱਤਾ ਹੈ। ਕਿਹੜੀ ਗੱਲ ਵਾਸਤੇ ਇਨਕਾਰ ਕਰ ਦਿੱਤਾ ਹੈ, ਉਸ ਦੇ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਕਿਸੇ ਵੀ ਸਮੇਂ ਦੁਨੀਆ ਤੋਂ ਕੂਚ ਕਰ ਸਕਦੇ ਨੇ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਸਕਦੇ ਨੇ ਪੰਜਾਬ ਦੇ ਕਿਸਾਨ ਆਗੂ Jagjit singh Dalewal। Jagjit singh Dalewal ਦੀ ਜਿਹੜੀ ਉਹ ਡਾਕਟਰਾਂ ਦੀ ਟੀਮ ਹੈ, ਉਸ ਨੇ ਸਾਰੀਆਂ ਹੀ ਜਥੇਬੰਦੀਆਂ ਅਤੇ ਖਾਸ ਕਰਕੇ ਪੰਜਾਬ ਨੂੰ ਨਿਰਦੇਸ਼ ਕਰ ਦਿੱਤੇ ਨੇ ਕਿ ਕਿਸੇ ਵੀ ਸਮੇਂ ਵੱਡਾ ਧਮਾਕਾ ਵੱਡਾ ਧਮਾਕਾ ਯਾਨੀ ਕਿ ਇਸ ਦੁਨੀਆ ਨੂੰ ਕੂਚ ਕਰ ਸਕਦੇ ਨੇ, ਕਿਉਂਕਿ Jagjit singh Dalewal ਨੂੰ ਅੱਜ ਸਤਾਈ ਦਿਨ ਪੂਰੇ ਹੋ ਗਏ। ਸਤਾਈ ਦਿਨ ਤੋਂ ਨਾ ਖਾਧਾ ਨਾ ਪੀਤਾ ਅਤੇ ਪਲੱਸ ਉਹ ਕੈਂਸਰ ਦੇ ਪੇਸ਼ੈਂਟ ਵੀ ਨੇ। ਡਾਕਟਰ ਉਹਨਾਂ ਦੇ ਕੋਲ ਨੇ, ਲੇਕਿਨ ਇਸ ਦੇ ਬਾਵਜੂਦ ਵੀ ਉਹ ਆਪਣਾ ਇਲਾਜ ਨਹੀਂ ਕਰਵਾ ਰਿਹਾ। ਇਧਰ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਅੱਜ ਡੱਲੇਵਾਲ ਨੇ ਬੋਲਣਾ ਬੰਦ ਕਰ ਦਿੱਤਾ ਹੈ ਅਤੇ ਉਹ ਕਿਸੇ ਨਾਲ ਮੁਲਾਕਾਤ ਵੀ ਨਹੀਂ ਕਰ ਸਕਦੇ। ਯਾਨੀ ਕਿ ਕਈ ਸਿਆਸੀ ਆਗੂ ਆਪਣੀਆਂ ਰੋਟੀਆਂ ਸੇਕਣ ਵਾਸਤੇ, ਕਈ ਧਾਰਮਿਕ ਜਥੇਬੰਦੀਆਂ ਵੀ ਅਪਰੋਚ ਕਰ ਰਹੀਆਂ ਨੇ ਕਿ ਅਸੀਂ Jagjit singh Dalewal ਦੇ ਨਾਲ ਗੱਲਬਾਤ ਕਰੀਏ, ਲੇਕਿਨ Jagjit singh Dalewal ਦੇ ਜਿਹੜੇ ਸਾਥੀ ਨੇ, ਜਿਹੜੇ ਉਹਨਾਂ ਦੀ ਦੇਖ ਰੇਖ ਕਰਦੇ ਨੇ ਅਤੇ ਜਿਹੜੀ ਡਾਕਟਰੀ ਟੀਮ ਹੈ, ਉਹਨਾਂ ਵੱਲੋਂ ਬਿਲਕੁਲ ਕੋਰੀ ਨਾਂਹ ਕਰ ਦਿੱਤੀ ਹੈ ਕਿ Jagjit singh Dalewal ਹੁਣ ਸਮਰੱਥ ਨਹੀਂ ਕਿ ਉਹ ਕਿਸੇ ਨਾਲ ਗੱਲਬਾਤ ਕਰ ਸਕਣ। ਕੀ Jagjit singh Dalewal coma ਦੇ ਵਿੱਚ ਚਲੇ ਗਏ ਨੇ? ਕੀ ਡੱਲੇਵਾਲ ਦਾ ਵਾਕਿਆ ਹੀ ਇੰਨਾ ਬੁਰਾ ਹਾਲ ਹੈ? ਕਿਉਂਕਿ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਕਹਿ ਰਹੀ ਹੈ ਕਿ ਉਹਨਾਂ ਦੀ ਸਿਹਤ ਬੜੀ ਤੰਦਰੁਸਤ ਹੈ, ਲੇਕਿਨ ਸੁਪਰੀਮ ਕੋਰਟ ਨੇ ਫਟਕਾਰ ਲਗਾਈ। ਉਹਨਾਂ ਨੇ ਕਿਹਾ ਕਿ ਜਾਇਜ਼ਾ ਲਓ, ਕਨਵਿੰਸ ਕਰੋ, ਬਿਨਾਂ ਪ੍ਰੈਸ਼ਰਾਈਜ਼ ਕਰਨ ਤੋਂ, ਬਿਨਾਂ ਦਬਾਅ ਤੋਂ, ਬਿਨਾਂ ਝੁਕਾਅ ਤੋਂ। ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਕਿਹਾ, ਲੇਕਿਨ ਇਹਨਾਂ ਦੋਨਾਂ ਪਾਰਟੀਆਂ ਦੇ ਕੰਨਾਂ ਉੱਤੇ ਜੂੰ ਨਹੀਂ ਸਰਕਦੀ। ਇੰਜ ਲੱਗ ਰਿਹਾ ਹੈ ਜਿਵੇਂ Jagjit singh Dalewal coma ਦੇ ਵਿੱਚ ਚਲੇ ਗਏ ਹੋਣ।
ਕਿਉਂਕਿ ਉਹ ਹੁਣ ਕਿਸੇ ਦੇ ਨਾਲ ਗੱਲ ਵੀ ਨਹੀਂ ਕਰ ਸਕਦੇ ਅਤੇ ਸਾਰੀਆਂ ਹੀ ਆਗੂਆਂ ਜੋ ਉਹਨਾਂ ਨੂੰ ਮਿਲਣ ਦੀ ਅਪਰੋਚ ਕਰ ਰਹੇ ਨੇ, ਉਹਨਾਂ ਨੂੰ ਰੋਕ ਦਿੱਤਾ ਗਿਆ ਹੈ। ਯਾਨੀ ਕਿ ਜਗਜੀਤ ਸਿੰਘ ਡੱਲੇ ਦੇ ਖਤਰੇ ਦੀ ਘੰਟੀ ਵੱਜ ਚੁੱਕੀ ਹੈ ਦਿੱਲੀ ਦੇ ਖਨੌਰੀ ਬਾਰਡਰ ਤੋਂ ਲੈ ਕੇ, ਕਿਉਂਕਿ ਅੱਜ ਲਗਭਗ ਸਤਾਈ ਦਿਨ ਉਹਨਾਂ ਨੂੰ ਪੂਰੇ ਹੋ ਗਏ ਨੇ ਮਰਨ ਵਰਤ ਉੱਤੇ ਬੈਠੇ ਹੋਏ ਨੂੰ। ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਬਿਲਕੁਲ ਟਸ ਤੋਂ ਮਸ ਨਹੀਂ ਹੋ ਰਹੀ, ਕੋਈ ਜਿਹੜੀ ਸੁੱਖ ਸਾਂਦ, ਕੋਈ ਖਬਰ ਨਹੀਂ ਲੈ ਰਹੀ Jagjit singh Dalewal ਦੀ। ਧੰਨਵਾਦ।